ਲਓ ਵੀ ਮਿੱਤਰੋ, ਵਛੇਰੀ ਲਿਆਏ ਆ ਛੋਟੇ ਭਾਅ ਦੀ ਤੇ ਚੰਗੀ ਕੁਆਲਿਟੀ ਦੀ। ਮੱਥੇ ਵਾਲਾ ਪਟਾ, ਮਾਰਕਿੰਗ, ਗਰਦਨ, ਕੰਨ ਕੰਡੀਸ਼ਨ ਸਾਰੇ ਪਾਸਿਓਂ ਓਕੇ ਰਿਪੋਰਟਾਂ ਤੇ ਰੇਟ ਵਾਲੇ ਪਾਸਿਓਂ ਪੂਰੀ ਕਹਿ ਦਈਏ ਵੀ ਪੂਰੇ ਭਾਅ ਸੈਰੀ ਆ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਸੱਜਣ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ ਜੀ ਹੈ ਜੀ ਆਇਆਂ ਨੂੰ। ਦੋਸਤੋ, ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ। ਅੱਜ ਬਹੁਤ ਹੀ ਚੰਗੀ ਵਛੇਰੀ ਲਿਆਤੀ ਤੁਹਾਡੇ ਸਾਹਮਣੇ। ਸਾਰੀ ਵੀਡੀਓ ਦੇਖ ਲਿਓ, ਸਾਰੀ ਡਿਟੇਲ ਸੁਣ ਲਿਓ ਤੇ ਰੇਟ ਹਜ਼ਾਰਾਂ 'ਚ ਆ। ਆਪਾਂ ਵੀਡੀਓ ਦੀ ਸ਼ੁਰੂਆਤ ਵਿੱਚ ਹੀ ਬੋਲਤਾ, ਰੇਟ ਹਜ਼ਾਰਾਂ 'ਚ ਆ, ਰੇਟ ਆਪਾਂ ਫੋਨ ਤੇ ਦੱਸਣਾ। ਤੇ ਦੂਜੀ ਗੱਲ, ਮਾਰਕਿੰਗ ਚੈੱਕ ਕਰੋ, ਕੁਆਲਿਟੀ ਚੈੱਕ ਕਰੋ। ਜੇ ਵੀਡੀਓ ਪਸੰਦ ਆਈ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਤੇ ਹਾਂ, ਜਿਹੜੇ ਭਰਾ ਹਜ਼ਾਰਾਂ 'ਚ ਵਛੇਰੀ ਭਾਲਦੇ ਆ ਜਾਂ ਮਾਰਕੀਟ ਨਾਲੋਂ ਸਸਤਾ ਜਾਨਵਰ ਭਾਲਦੇ ਆ, ਤਾਂ ਚੈਨਲ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਡੇ ਤਾਈਂ ਵੀਡੀਓ ਜਲਦੀ ਤੋਂ ਜਲਦੀ ਪਹੁੰਚ ਜਾਏ। ਰੋਜ਼ ਇੱਕ ਜਾਂ ਦੋ ਜਾਨਵਰਾਂ 'ਤੇ ਆਪਣੀ ਸੇਲ ਵਾਲੀ ਵੀਡੀਓ ਆਉਂਦੀ ਹੈ ਤੇ ਮਾਰਕੀਟ ਨਾਲੋਂ ਸਸਤਾ ਜਾਨਵਰ ਤੁਹਾਨੂੰ ਆਪਣੇ ਚੈਨਲ 'ਤੇ ਮਿਲਦਾ। ਸਬਸਕ੍ਰਾਈਬ ਦੇ ਨਾਲ ਨਾਲ ਨੋਟੀਫਿਕੇਸ਼ਨ ਦੀ ਬੈਲ ਔਨ ਕਰ ਲਿਓ, ਨਹੀਂ ਤਾਂ ਬਾਅਦ ਚ ਭਰਾਵਾਂ ਦਾ ਲਾਂਭਾ ਆਉਂਦਾ ਬਈ ਜਦੋਂ ਤਾਈਂ ਸਾਡੇ ਕੋਲ ਵੀਡੀਓ ਪਹੁੰਚਦੀ ਹੈ ਉਦੋਂ ਤਾਈਂ ਸੇਲ ਹੋ ਜਾਂਦੀ ਹੈ। ਤੇ ਆਹ ਵਛੇਰੀ ਦਾ ਵੀ ਲਾਂਭਾ ਨਾ ਦਿਓ, ਜਿੰਨੀ ਉਮੀਦ ਆ ਵੀ ਵਛੇਰੀ ਜਲਦੀ ਵਿਕ, ਕਿਉਂਕਿ ਰੇਟ ਕੁਆਲਿਟੀ ਦੇ ਹਿਸਾਬ ਨਾਲ ਬਹੁਤ ਸਸਤਾ। ਜਿੰਨੇ 'ਚ ਚੰਬੇ ਜਾਂ ਮਾਰਵਾੜੀ ਵਛੇਰੀ ਵਿਕ ਜਾਂਦੇ, ਉਨੇ 'ਚ ਆਹ ਵਛੇਰੀ ਦੇ ਦੇਣੀ ਆ। ਡਿਟੇਲ ਦਿੰਦੇ ਆ ਇਹਦੀ, ਵੀਡੀਓ ਨਾਲ ਜੁੜ ਜਾਓ, ਆ ਜਾਓ। ਪੰਜ ਕਹਿਣਾ ਵਛੇਰੀ ਹੈ ਦੋਸਤੋ, ਮੱਥੇ ਪਤਲਾ ਪਟਾ, ਚਾਰੇ ਪੈਰ ਚਿੱਟੇ, ਕੋਈ ਢਿੱਡ ਚਿੱਟਾ ਨਹੀਂ, ਕੋਈ ਪਿੰਡੇ ਤੇ ਹੋਰ ਨਿਸ਼ਾਨ ਨਹੀਂ। ਗਰਦਨ ਦੀ ਨੈਕ ਕੁਆਲਿਟੀ ਬਹੁਤ ਜ਼ਿਆਦਾ ਚੰਗੀ, ਲੰਮੀ ਗਰਦਨ ਆ, ਮਣੀਆਂ ਮੁਣੀਆਂ ਪੂਰਾ ਪਰਫੈਕਟ ਆ। ਤੇ ਬਾਕੀ ਫੇਸ ਕੁਆਲਿਟੀ ਵੀ ਚੈੱਕ ਕਰੋ, ਪਤਲਾ ਫੇਸ ਆ, ਛੋਟਾ ਕੰਨ ਤੇ ਕੁੰਡੀ ਵਾਲਾ ਕੰਨ, ਸੰਭ ਸੁੰਭ ਦੀ ਮਜ਼ਬੂਤ ਆ, ਲੈਂਥ ਵੀ ਸੋਹਣੀ ਆ ਬੱਚੀ ਦੀ ਤੇ ਸੱਤ ਕੁ ਮਹੀਨੇ ਬੱਚੇ ਦੀ ਉਮਰ ਹੋਈ ਆ। ਵਾਲ ਭੌਰੀਆਂ ਦੇ ਵੀ ਜਮਾਂ ਸਾਫ਼ ਆ, ਬਹੁਤ ਸੋਹਣੀ ਮਾਰਕਿੰਗ ਆ। ਆਪਾਂ ਦੇਖੀ ਜਾਵੇ ਤਾਂ ਪਹਿਲਾਂ ਕੰਨ ਚੈੱਕ ਕਰੋ, ਕਿੰਨੇ ਸੋਹਣੇ ਕੰਨ, ਕੋਈ ਓਵਰਲੈਪ ਨਹੀਂ, ਕੋਈ ਦੂਰ ਨਹੀਂ ਰੱਖਦੀ। ਉਸ ਤੋਂ ਬਾਅਦ ਚਾਰੇ ਲੱਤਾਂ ਬਰਾਬਰ ਚਿੱਟੀਆਂ, ਆਏਂ ਨਹੀਂ ਵੀ ਇੱਕ ਵੱਧ ਚਿੱਟੀ ਜਾਂ ਇੱਕ ਘੱਟ ਚਿੱਟੀ। ਤੇ ਬਲੇਜ ਵੀ ਪੂਰਾ ਪਤਲਾ, ਲੈਂਥ ਲੁੰਥ ਚੰਗੀ ਖੁੱਲ੍ਹੀ ਆ ਬੱਚੀ। ਥੋੜ੍ਹੀ ਜਿਹੀ ਆਪਾਂ ਕਹਿ ਦਈਏ ਨਾ ਸੰਭਾਲ ਕਰਨ ਵਾਲੀ ਬੱਚੀ ਦੀ, ਡੀਵਾਰਮਿੰਗ ਕਰਕੇ ਖੁਰਾਕ ਪੂਰਾ ਵਧਾ ਕੇ ਪੂਰੀ ਬੱਚੀ ਰੰਗ ਰੁੰਗ ਪੂਰਾ ਸੋਹਣਾ ਕੱਢਿਆ ਹੋਣਾ, ਬਲੈਕ ਰੰਗ ਨਿਕਲਿਆ ਹੋਣਾ ਬੱਚੀ ਦਾ। ਤੇ ਬਾਕੀ ਬਾਲ ਭੌਰੀਆਂ ਦੇ ਜਮਾਂ ਸਾਫ਼ ਆ ਤੇ ਰੇਟ ਜਾਇਜ਼, ਰੇਟ ਲੱਖੋਂ ਥੱਲੇ ਆ, ਲੱਖੋਂ ਥੱਲੇ ਆ ਨਾ ਸਮਝ ਲਓ ਹਜ਼ਾਰ ਥੱਲੇ ਆ ਜਾਂ ਦੋ ਹਜ਼ਾਰ, ਪੰਜ ਪੰਜ ਦਸ ਵੀ ਛੱਡ ਕੇ ਵੀਹ ਹਜ਼ਾਰ ਤੋਂ ਵੀ ਜ਼ਿਆਦਾ ਥੱਲੇ ਰੇਟ ਆ ਬੱਚੀ ਦਾ। ਸੋ ਜਿਹੜੇ ਵੀ ਭਰਾ ਦੇ ਬੱਚੀ ਚੱਲਦੀ ਹੋਈ ਤਾਂ ਸੰਪਰਕ ਕਰ ਲਿਓ, ਆ ਕੇ ਦੇਖ ਲਿਓ, ਬਾਲ ਭੌਰੀਆਂ ਦੀ ਸਾਫ਼ ਆ, ਇੱਕ ਚੰਗੇ ਖਾਨਦਾਨ ਚੋਂ। ਸੋ ਜਿਹੜੇ ਵੀ ਭਰਾ ਦੇ ਬੱਚੀ ਪਸੰਦ ਹੋਈ, ਨੰਬਰ ਥੱਲੇ ਚੱਲ ਪਏ ਤੇ ਨੰਬਰਾਂ 'ਤੇ ਸੰਪਰਕ ਕਰ ਲਿਓ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨੂੰ, ਧੰਨਵਾਦ।